ਆਹ ਦੇਖ ਲਓ ਦੋਸਤੋ, ਵੀਡੀਓ ਦਰਸਾ ਰਹੀ ਹੈ ਮਾਂ ਪੁੱਤ ਦਾ ਪਿਆਰ ਤੇ ਵੀਡੀਓ ਦੇਖ ਕੇ ਤੁਸੀਂ ਵੀ ਹੋ ਜਾਵੋਗੇ ਭਾਵੁਕ। ਨਿੱਕਾ ਜਿਹਾ ਬੱਚਾ ਆਪਣੀ ਮਾਂ ਨੂੰ ਦੇਖਣ ਦੀ ਕਰਦਾ ਹੈ ਜਿੱਦ ਤੇ ਇਸ ਬੱਚੇ ਦੀ ਮਾਂ ਜੋ ਕਿ ਹਸਪਤਾਲ ਦੇ ਵਿੱਚ ਦਾਖਲ ਹੁੰਦੀ ਹੈ ਤੇ ਇਸ ਬੱਚੇ ਦਾ ਪਿਤਾ ਜੋ ਕਿ ਉਸ ਨੂੰ ਟਾਲ ਕੇ ਬਾਹਰ ਲਿਆਉਂਦਾ ਹੈ, ਜਿੱਥੇ ਕਿ ਦੋਸਤੋ ਇਹ ਬੱਚਾ ਕਹਿੰਦਾ ਹੈ ਕਿ ਮੈਂ ਆਪਣੀ ਮਾਂ ਕੋਲ ਹੀ ਰਹਿਣਾ ਹੈ। ਉੱਥੇ ਦੋਸਤੋ ਇਸ ਨਿੱਕੇ ਜਿਹੇ ਬੱਚੇ ਦੀ ਮਾਂ ਜੋ ਕਿ ਹਸਪਤਾਲ ਦੇ ਵਿੱਚ ਬਿਮਾਰ ਪਈ ਹੁੰਦੀ ਹੈ, ਜਿੱਥੇ ਕਿ ਦੋਸਤੋ ਇਸ ਬੱਚਾ ਜਦੋਂ ਜਿੱਦ ਕਰਨੋਂ ਨਹੀਂ ਹਟਦਾ ਤਾਂ ਫਿਰ ਇਸ ਬੱਚੇ ਦਾ ਪਿਤਾ ਇਸ ਨੂੰ ਅੰਦਰ ਆਉਣ ਦੀ ਇਜਾਜ਼ਤ ਦੇ ਦਿੰਦਾ ਹੈ, ਜਿੱਥੇ ਕਿ ਦੋਸਤੋ ਇਸ ਬੱਚੇ ਦੀ ਮਾਂ ਇਸ ਨੂੰ ਗਲੇ ਲਾ ਕੇ ਬੇਹੱਦ ਭਾਵੁਕ ਹੋ ਜਾਂਦੀ ਹੈ ਤੇ ਬੱਚਾ ਵੀ ਬੇਹੱਦ ਰੋਣ ਲੱਗ ਜਾਂਦਾ ਹੈ। ਜਿੱਥੇ ਕਿ ਦੋਸਤੋ ਇਹ ਵੀਡੀਓ ਇੱਕ ਨਿੱਕੇ ਜਿਹੇ ਬੱਚੇ ਦੀ ਇੱਕ ਮਾਂ ਪੁੱਤ ਦਾ ਪਿਆਰ ਨੂੰ ਦਰਸਾ ਰਹੀ ਹੈ, ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਹੈਰਾਨ ਕਰਕੇ ਰੱਖ ਦਿੰਦੇ ਹਨ। ਜਿੱਥੇ ਕਿ ਦੋਸਤੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਹੋ ਜਿਹੀ ਅਪਡੇਟ।